ਜਾ ਗੁਰੂ ਦੇ ਜਾ ਹੋ ਸਵੇਰ ਦੇ 4:30 ਵਜੇ ਪਟਾ ਤੇ ਥਾਪੀਆਂ ਮਾਰ ਲਾ ਪੈਂਦੇ ਨੇ ਭੋਰਾ ਪਰਵਾਹ ਨਹੀਂ ਕਰਦੇ ਮਾਰਦੇ ਜੰਪ ਪਕ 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 ਬੰਦੇ ਆ ਗੂ ਆਂਡੇ ਬਾਹਰ ਕੱਢਦੇ ਨੇ ਜਾਨ ਤੋਂ ਹੱਥੋਂ ਬੈਠੋਗਾ ਕਿ ਮੈਨੂੰ ਡਿਨਰ ਬ੍ਰੇਕਫਾਸਟ ਨਾ ਕਰਨਾ ਪੈ ਜਾਵੇ ਸਾਲਿਓ ਬਾਂਗਾ ਤੁਸੀਂ ਮਾਰਨੇ ਤੇ ਹਾਕਾ ਮੈਂ ਮਾਰਨ ਿਆ ਅ ਤੈਨੂੰ ਮੈਂ ਦੱਸਾਂ ਤੇ ਇੱਕ ਯਾਰ ਦੋ 1003 125 36501 64320 321 ए एक ला भाई 15 20000 रेपिटिशंस लाके ते मैं पींडिया ग्रीन जूस ਡੋਲਾ ਚੱਕ ਰੋ ਕਰਾ ਬਣਦਾ ਗੱਲ ਕਿ ਨਹੀਂ ਆ ਦੇ ਲਾ ਭਈ ਜੇਸ ਸਾਹਿਬ ਨਾਲ ਚੋਬਰ ਦੀ ਕਾਸ਼ਰਤ ਆ ਕੱਲੇ ਜਲੂਸ ਨਾਲ ਗਲਤ ਨਹੀਂ ਬਣਦੀ ਭਾਤ ਭਾਂ ਦਾ ਫਰੂਟ ਖਾਣਾ ਪੈਣਾ ਤੇ ਅਤਰੰਗੀ ਕਿਸਮ ਦੀ ਭਸਮ ਖਾਣੀ ਪੈਣੀ ਬਾਨ ਸਕੂਪ ਤੋ ਉਸ ਨੂੰ ਲਾ ਵੇ ਜੇਮਸ ਵੌਂਡ ਦੇ ਚਾਚੇ ਤੇ ਮੁੰਡੇ ਨੇ ਬਰੀਫ ਕੇਸ ਚੱਕ ਲਿਆ ਹਾਂ ਕੀ ਵੇਨ ਹੈ ਲੇਟ ਹੈ ਲੇਟ ਆ ਜਾ ਆ ਜਾ ਲਾ ਵੇ ਹੂੰ ਹੂੰ ਕਰਦੀਆਂ ਗੱਡੀਆਂ ਸ਼ੂਟਿੰਗਾਂ ਤੇ ਜਾ ਰਹੀਆਂ ਕਿ ਨਿਰਮਾਤਾ ਨਿਰਦੇਸ਼ਕ ਇਮਤੀਆਜ਼ ਅਲੀ ਜੀ ਦਿਲਜੀਤ ਸੇ ਕਹਿ ਰਹੇ ਯਾਰ ਐਕਟਰ ਤੋਂ ਦੁਨੀਆ ਵਿੱਚ ਬਹੁਤ ਹੈ ਪਰ ਤੂੰ ਆਪਣਾ ਹੈ ਯਾਰ ਇਸੇ ਲਈ ਤਾਂ ਤੈਨੂੰ ਦੁਬਾਰਾ ਲਿਆ ਫਿਲਮ ਮੇ ਲਾ ਵੇ ਇਹ ਆਂਦੇ ਕਿ ਇੱਕ ਸ਼ਾਟ ਹੋਰ ਪਿਆ ਤੇ ਮੈਂ 4 ਵਜੇ ਦਾ ਉੱਠਿਆ ਮੈਨੂੰ ਆ ਗਈ ਨੀਂਦ ਕਿਉਂਕਿ ਇਹਨਾਂ ਦਾ ਸਟੈਂਸਗਾ 7 ਵਜੇ ਦਾ ਤੇ 8:30 ਵਜੇ ਦਾ ਚਾਚਾ ਯਾਰ ਇਹ ਬੰਦਾ ਭਗਤਾ ਹੈ ਦੀ ਖਾਤਰ 2 ਘੰਟੇ ਵੀ ਵਾਧੂ ਲਾ ਲਾਂਗੇ ਲਾਵੇ ਲਾਂ ਨਿਕਨੇ ਕਰ ਰੱਬ ਆ ਗਏ ਨੇ ਸਾਸਰੀ ਘਰ ਜੀ ਸਾਰਾ ਨੂੰ ਰੱਬ ਜੀ ਬਾਏ ਬਾਏ ਟਾਟਾ